ਕਰਦਾ ਸੀ ਸਾਨੂੰ, ਅਸੀਂ ਵੀ ਤਾਂ ਹੀ ਖੜੇ ਹਾਂ ਜੀ ਅੱਜ।
ਕੋਈ ਯਾਦ ਹੋਵੇ sidhu moosewala ਦੀ ਜੋ
ਬਹੁਤ ਨੇ, ਬਹੁਤ ਯਾਦਾਂ ਨੇ, ਬੜੀ ਵਾਰੀ ਸ਼ੇਅਰ ਕਰ ਚੁੱਕੇ ਹਾਂ। ਰਹਿੰਦੀ ਦੁਨੀਆ ਤੱਕ ਯਾਦ, ਜਿੰਨਾ ਚਿਰ ਅਸੀਂ ਜਿਉਂਦੇ ਉਹਨਾਂ ਚਿਰ ਯਾਦ ਰੱਖਾਂਗੇ।
ਇੱਕ ਚੀਜ਼ sidhu moosewala
ਜਿਨ੍ਹਾਂ ਤੇ ਗੁਰਬਾਣੀ ਫਰਮਾਨ ਕਰਦੀ ਹੈ, ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੈਣਕਾ ਤੋ ਆਓ ਹਮਾਰੇ ਪਾਸ। ਗੁਰੂ ਸਾਹਿਬ ਨੇ ਫਿਰ ਡੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ, ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ। ਪਰ ਉਸ ਵੇਲੇ ਜਦੋਂ ਕੋਈ ਅੱਗੇ ਨਾ ਆਇਆ ਤੇ ਫਿਰ ਉਸ ਵੇਲੇ ਗੁਰੂ ਸਾਹਿਬ ਨੇ ਕਿਹਾ ਕਿ ਸਾਡੇ ਤੰਬੂ ਦਾਦਾ ਜੀ ਪਾਕਿਸਤਾਨ ਤੋਂ ਆਏ, ਫਰੀਦਕੋਟ ਵਸੇ, ਪਰ ਸਾਡਾ ਜਿਹੜਾ ਪਿਛੋਕੜ ਮਾਲਵੇ ਦੇ ਨਾਲ ਜੁੜਿਆ ਹੋਇਆ ਤਲਵੰਡੀ ਸਾਬੋ, ਭਾਈ ਵੀਰ ਸਿੰਘ, ਧੀਰ ਸਿੰਘ, ਅਸੀਂ ਹਮੇਸ਼ਾ ਨਾਲ ਬੈਠੇ ਨੇ। ਅੱਠਵੀਂ ਵੰਸ਼ਦਾਸ ਆਪ ਜੀ ਦੇ ਸਾਹਮਣੇ ਗੁਰਬਾਣੀ ਕੀਰਤਨ ਸਰਵਣ ਕਰਵਾ ਰਹੇ ਹਾਂ। ਸੋ ਅਸੀਂ ਜਦੋਂ ਸਿੱਧੂ ਵੀਰ ਦੇ ਕਈ ਦਾਦਾ ਜੀ ਪਾਕਿਸਤਾਨ ਤੋਂ ਆਏ, ਫਰੀਦਕੋਟ ਵਸੇ, ਪਰ ਸਾਡਾ ਜਿਹੜਾ ਪਿਛੋਕੜ ਮਾਲਵੇ ਦੇ ਨਾਲ ਜੁੜਿਆ ਹੋਇਆ ਤਲਵੰਡੀ ਸਾਬੋ, ਭਾਈ ਵੀਰ ਸਿੰਘ, ਧੀਰ ਸਿੰਘ, ਅਸੀਂ ਹਮੇਸ਼ਾ ਹੋ ਸਭਨਾ ਕੀ ਰੈਣਕਾ ਤੋ ਆਓ ਹਮਾਰੇ ਪਾਸ। ਬੰਦੂਕ ਦਾ ਨਿਸ਼ਾਨਾ ਪਰਖਣਾ ਸੀ, ਕਿਸੇ ਸਿੱਖ ਨੇ ਬੰਦੂਕ ਭੇਟਾ ਕੀਤੀ ਤੇ ਗੁਰੂ ਸਾਹਿਬ ਨੇ ਫਿਰ ਡੱਲੇ ਚੌਧਰੀ ਨੂੰ ਹੁਕਮ ਕੀਤਾ ਕਿ ਆਪਣਾ ਸਿੰਘ ਲੈ ਕੇ ਆਓ, ਅਸੀਂ ਬੰਦੂਕ ਦਾ ਨਿਸ਼ਾਨਾ ਪਰਖਣਾ। ਪਰ ਉਸ ਵੇਲੇ ਜਦੋਂ ਕੋਈ ਅੱਗੇ ਨਾ ਆਇਆ ਤੇ ਫਿਰ ਉਸ ਵੇਲੇ ਗੁਰੂ ਸਾਹਿਬ ਨੇ ਕਿਹਾ ਕਿ ਸਾਡਾ ਭਰਾ ਕਹਿੰਦਾ ਪਹਿਲਾਂ ਮੈਨੂੰ ਆਇਆ ਚੁੰਨੀ ਹੈ, ਦੂਜਾ ਕਹਿੰਦਾ ਮੈਨੂੰ ਚੁੰਨੀ ਹੈ। ਇਹੋ ਜੋ ਚੱਲਣ ਵਾਲੀ, ਜਿਸ ਤਰ੍ਹਾਂ ਸਾਡਾ ਵੀਰ ਦੀਪ ਸਿੱਧੂ ਜਾਂ sidhumoosewala, ਇਹਨਾਂ ਯੋਧਿਆਂ ਨੇ ਸਾਨੂੰ ਤਾਂ ਕੁਰਬਾਨੀ ਹੀ ਲੱਗਦੀ ਹੈ ਕਿਉਂਕਿ ਉਹ ਸੱਚ ਬੋਲਦੇ ਸੀ। ਜੇ ਉਹਨਾਂ ਨੂੰ ਆਪਾਂ ਸ਼ਹੀਦ ਵੀ ਕਹਿ ਦਾਂਗੇ ਇਹ ਬਹੁਤ ਚੰਗੀ ਗੱਲ ਹੋਵੇਗੀ। ਅਸੀਂ ਉਸ ਵੀਰ ਦੀ ਸਮਝ ਲਓ ਕਿ ਸ਼ਹੀਦੀ ਮਨਾਉਣ ਲਈ ਅੱਜ ਅਸੀਂ ਇੱਥੇ ਇਕੱਤਰ ਹੋਏ ਹਾਂ। ਕੱਲ੍ਹ ਨੂੰ ਸਿੱਖਾਂ ਦੇ ਪੰਜਵੇਂ ਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਹੈ। ਆਉਣ ਦਾ ਕੰਮ ਚੰਦ ਅਤੇ ਸੂਰਜ ਦੇਵਤਾ ਕਰਦੇ ਸਨ, ਉਸ ਦੇ ਹੁਕਮ ਦੇ ਵਿੱਚ ਚੱਲਦੇ ਸਨ।
ਦੇਖੋ, ਰਾਜਨੀਤੀ ਬਾਰੇ ਨਹੀਂ ਸਾਨੂੰ ਕੋਈ ਵੀ ਨਹੀਂ, ਜੋ ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਤੇ ਕਰਦੇ ਰਹਾਂਗੇ।
ਪਰਿਵਾਰ ਦੇ ਨਾਲੋਂ ਹਰ ਕਦਮ 'ਚ।
ਨਾਲ, ਜਿੰਨਾ ਚਿਰ ਸਾਹ ਨੇ ਨਾਲ।
ਜੀ ਬਿਲਕੁਲ।
ਠੀਕ ਹੈ ਜੀ।
ਪਰਿਵਾਰ।
ਰਾਵਣ ਦਾ 1 ਲੱਖ ਪੁੱਤਰ, 1.25 ਲੱਖ ਰਿਸ਼ਤੇਦਾਰ, ਰਿਸ਼ਤੇ ਨਾਤੇ।
ਬਾਈ ਮਣ ਕੇ ਨਾ ਬੇਨਤੀ ਹੈ ਤਾਂ ਬਹਿ
1 ਲੱਖ ਪੂਤ, 1.25 ਲੱਖ ਨਾਤੀ, ਰਾਵਣ ਘਰ ਦੀਆਂ ਨਾ ਬਾਤੀ, ਪਰ ਲੇਕਿਨ ਅੱਜ ਉਸ ਦੀ ਲੰਕਾ।
ਬਾਈ ਨਾਲ ਵੀਡੀਓ ਕਰੇ ਯਾਰ ਮਾੜੀ।
ਚੰਦ ਸੂਰਜ ਜਾ ਕੇ ਤਪਤ ਰਸੋਈ, ਬਸੰਤਰ ਜਾ ਕੇ ਕੱਪੜੇ ਧੋਈ। ਚੰਦ ਅਤੇ ਸੂਰਜ ਦੇਵਤਾ ਜਿਹੜੇ ਕਿ ਦਾਸ ਦਾ ਜਥਾ ਹੈ, ਦਾਸ ਦੇ ਨਾਲ ਦਾਸ ਦੇ ਪਿਤਾ ਜੀ ਕਰਮਜੀਤ ਸਿੰਘ। ਤਲਵੰਡੀ ਸਾਬੋ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਬੰਦੂਕ ਦਾ ਨਿਸ਼ਾਨਾ ਪਰਖਣਾ ਸੀ।
ਇਸ ਗੱਲ ਦੀ ਕਮੀ ਮਹਿਸੂਸ ਕਰ ਰਹੇ ਹਾਂ ਅਸੀਂ ਸਾਰੇ ਹੀ ਜਿਹੜੇ ਸਿਆਣੇ ਸੂਝਵਾਨ ਸੱਜਣ, ਸਾਡੇ ਬਜ਼ੁਰਗ ਲੋਕ ਜਿਹੜੇ, ਜਦੋਂ ਅਸੀਂ ਕਿਤੇ ਗੱਲਾਂ ਕਰਦੇ ਹਾਂ ਤੇ ਉਹ ਕਹਿੰਦੇ ਕਿ ਅੱਜ ਕੱਲ੍ਹ ਨੌਜਵਾਨਾਂ ਦੇ ਵਿੱਚ ਪਹਿਲਾਂ ਵਾਲੀ ਗੱਲ ਨਹੀਂ ਰਹੀ।
ਬਸ ਬਾਪੂ ਜੀ ਨੂੰ ਮਿਲ ਕੇ ਆਏ ਆ।
ਅੱਛਾ।
ਤੇ ਵਾਹਿਗੁਰੂ ਦੀ ਅਰਦਾਸ ਕਰਕੇ ਆਏ ਜੀ, ਚੜ੍ਹਦੀ ਕਲਾ 'ਚ ਰਹੇ ਪਰਿਵਾਰ। ਸੋ ਜਿਹੜਾ ਛੋਟਾ ਬੱਚਾ ਉਹਨੂੰ ਬਾਬਾ ਲੰਬੀਆਂ ਉਮਰਾਂ ਲਾਵੇ, ਚੜ੍ਹਦੀਆਂ ਕਲਾ 'ਚ ਰੱਖੇ।
ਹਾਂ ਦੇਵ ਜੀ, ਕੀ ਕਹੋਗੇ?
Thank you ਜੀ।
ਅੱਜ ਕਹਿ ਰਹੇ ਸੀ ਬਾਪੂ ਜੀ ਵੀ ਕਾਫੀ ਜਿਹੜੇ ਕਲਾਕਾਰ ਹੁਣ ਘੱਟ ਆਏ ਨੇ ਕਿ ਪਹਿਲਾਂ ਬਹੁਤ ਸਾਰੇ ਕਲਾਕਾਰ ਆਉਂਦੇ ਸੀ, ਕਿਸੇ ਕਲਾਕਾਰਾਂ ਨੇ ਉਹਨਾਂ ਦਾ ਸਾਥ ਨਹੀਂ ਦਿੱਤਾ।
ਨਹੀਂ ਨਹੀਂ ਜੀ, ਦੇਖੋ ਹਰ ਬੰਦਾ ਯਾਦ ਕਰਦਾ, ਪੂਰਾ ਪੰਜਾਬ ਸਿੱਧੂ ਬਾਈ ਨੂੰ ਯਾਦ ਕਰਦਾ, ਉਹਨਾਂ ਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ, ਸਾਡੇ ਦਿਲਾਂ 'ਚ ਵੱਸਦਾ ਬਾਈ। ਸੋ ਕਈ ਵਾਰ ਕਈ ਰੁਝੇਵੇਂ ਹੁੰਦੇ ਨੇ ਲੋਕਾਂ ਦੇ, ਹਨਾ। ਸੋ ਸਾਨੂੰ ਟਾਈਮ ਮਿਲਿਆ ਜੀ, ਤਾਂ ਮੇਰੀ ਬੜੀ ਇੱਛਾ ਸੀ ਆਉਣ ਦੀ, ਤਾਂ ਮੈਂ ਆਇਆ ਵਾਹਿਗੁਰੂ ਦੇ ਇੱਥੇ ਸ਼ਰਧਾਂਜਲੀ ਦੇਣ ਆਉਂਦਾ।
ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਇਨਸਾਫ ਮਿਲੇ?
ਦੇਖੋ ਮਿਲਣਾ ਚਾਹੀਦਾ ਇਨਸਾਫ ਜੀ, ਜ਼ਰੂਰ ਮਿਲਣਾ ਚਾਹੀਦਾ। ਕਿਸੇ ਦਾ ਪੁੱਤ ਗਿਆ ਤਾਂ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦੇ ਕਾਲਜੇ ਠੰਡ ਪੈਣੀ ਚਾਹੀਦੀ ਹੈ।
ਬਾਈ ਜੀ, ਡਾਕੂਆਂ ਦੇ ਮੁੰਡੇ 3 ਦੇ ਵਿੱਚ ਫੇਰ ਸਿੱਧੂ ਦਾ ਗਾਣਾ ਵੱਜੂਗਾ ਤੇ ਫਿਰ
Thank you. ਉਹ ਅਸੀਂ ਟ੍ਰਿਬਿਊਟ ਦਿੱਤਾ ਜੀ ਬਾਈ ਨੂੰ ਕਿ ਐਨ ਟਾਈਮ ਜਿੱਤੇ ਉੱਤੇ ਫਿਲਮ ਆ ਰਹੀ ਹੈ ਤਾਂ ਬਾਈ ਨੂੰ ਟ੍ਰਿਬਿਊਟ ਦੇਣਾ ਬਣਦਾ, ਦਿਲੀ ਇੱਛਾ ਸੀਗੀ ਸਾਡੀ, ਕਿਉਂਕਿ ਅਸੀਂ ਜਦੋਂ ਡਾਕੂ ਦਾ ਮੁੰਡਾ 2 ਆਈ ਸੀ, ਪਹਿਲੀ ਤੋਂ ਹੀ ਬਾਈ ਜੁੜਿਆ ਹੋਇਆ, ਨਾਲ ਜੁੜਿਆ ਹੋਇਆ ਸੀਗਾ, ਤਾਂ 2 ਦੇ ਵਿੱਚ ਵੀ ਅਸੀਂ ਕੋਸ਼ਿਸ਼ ਕੀਤੀ ਸੀ ਕਿ ਬਾਈ ਦਾ ਗਾਣਾ ਲਈਏ, that time ਬਾਈ ਬਾਹਰ ਸੀਗਾ ਤਾਂ ਹੋ ਨਹੀਂ ਸਕਿਆ, ਤਾਂ ਹੁਣ ਅਸੀਂ ਬਾਈ ਨੂੰ ਟ੍ਰਿਬਿਊਟ ਦਿੱਤਾ ਜੀ। ਵਾਹਿਗੁਰੂ।
ਦੇਖਿਓ ਬਾਈ।
ਜੀ, ਸਿੱਧੂ ਦੀ ਅੱਜ ਤੀਜੀ ਬਰਸੀ ਮਨਾਈ ਗਈ ਆ, ਕੀ ਕਹੋਗੇ ਅੱਜ ਕਿਸ ਤਰ੍ਹਾਂ ਦਾ, ਜਾਂ ਕਿੰਨੇ ਕੁ ਜਿਹੜੇ ਪ੍ਰਸ਼ੰਸਕ ਪਹੁੰਚੇ ਸੀ, ਕਿੰਨੇ ਪੋਲੀਟੀਸ਼ੀਅਨ ਪਹੁੰਚੇ ਸੀ, ਕੀ ਕੀ ਜਿਹੜੀ ਅੱਜ ਇੱਥੇ ਗੱਲਬਾਤ?
ਤੀਜੀ ਬਰਸੀ ਸੀ, ਪ੍ਰਸ਼ੰਸਕਾਂ ਤਾਂ ਹੈ ਵੀ ਦੇਖੋ ਆਪਾਂ ਬਾਹਰਲੇ ਵੀ ਕਿਸੇ ਵੀ ਬੰਦੇ ਨੂੰ ਇਸ ਵਾਸਤੇ ਆਪਾਂ ਪਿਛਲੇ ਵਾਰੀ ਵੀ ਕਹਿਤਾ ਸੀ ਵੀ ਐਡੀ ਦੂਰੋਂ ਗਰਮੀ ਦੇ ਵਿੱਚ ਆਉਣਾ ਤੇ ਅਗਲੇ ਮੂਹਰਲੇ ਪ੍ਰਬੰਧ ਕਰਨੇ ਬੜੇ ਇੱਥੇ ਮੁਸ਼ਕਲ ਹੋ ਜਾਂਦੇ ਨੇ, ਜੇ ਤਾਂ ਮੌਸਮ ਇੱਦਾਂ ਦਾ ਹੁੰਦਾ, ਗਰਮੀ ਜ਼ਿਆਦਾ ਹੈ। ਆਪਣਾ ਲੋਕਲ ਏਰੀਏ ਦੇ ਇਕੱਠ ਹੈ ਜਿਹੜਾ 3-4 ਹਜ਼ਾਰ ਬੰਦਾ ਆਇਆ ਹੈਗਾ, ਜੋ ਵੀ ਮੈਨੂੰ ਪਤਾ ਨਹੀਂ, ਮੈਂ ਨਹੀਂ ਦੇਖਿਆ ਵੀ ਕਿੰਨੇ ਆਏ ਨੇ ਕਿੰਨਾ, ਮੇਰਾ ਇੱਧਰ ਧਿਆਨ ਸੀਗਾ। ਬੱਚੇ ਦਾ ਇਹ ਮਨਹੂਸ ਦਿਨ ਹੈ ਸਾਡੇ ਵਾਸਤੇ ਤਾਂ, ਪਰ ਜਿੱਥੇ ਉਸ ਪਰਮਾਤਮਾ ਨੇ ਖੜ੍ਹਾਤਾ ਫਿਰ ਉਹਨੂੰ ਯਾਦ ਤਾਂ ਕਰਨਾ ਪੈਂਦਾ, ਹੋਰ ਕੋਈ ਚਾਰਾ ਨਹੀਂ ਇਸ ਗੱਲ ਦਾ।
ਅੱਜ ਦੇਖਿਆ ਗਿਆ ਜਿਹੜੇ ਮਾਨਸਾ ਦੇ ਲੋਕਲ ਲੀਡਰ ਸੀ ਕਾਂਗਰਸ ਦੇ, ਉਹ ਬਹੁਤ ਘੱਟ ਆਏ ਨੇ, ਸ਼ਮੂਲੀਅਤ ਹੀ ਨਹੀਂ ਕੀਤੀ ਉਹਨਾਂ ਵੱਲੋਂ ਜਦੋਂ ਤੋਂ ਬਾਪੂ ਨੇ ਜਿਹੜਾ ਚੋਣ ਲੜਨ ਦਾ ਐਲਾਨ ਕੀਤਾ ਗਿਆ।
ਮੈਂ ਤਾਂ ਇਹੀ ਕਰਾਂਗਾ ਵੀ ਪਰਮਾਤਮਾ ਉਹਨਾਂ ਨੂੰ ਸੁਮੱਤ ਬਖਸ਼ੇ, ਇਹ ਤੋਂ ਬਾਅਦ ਮੈਂ ਕੀ ਕਹਾਂ।
ਕੀ ਲੱਗਦਾ ਕਿ ਇਹ ਕਿਤੇ ਉਹਨਾਂ ਦੇ ਮਨ 'ਚ ਇਹ ਤਾਂ ਨਹੀਂ ਵੀ ਬਾਪੂ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਕਿ ਸਾਡੀ ਵਾਰੀ ਸੀ ਇਸ ਵਾਰ? ਪਹਿਲਾਂ ਸਿੱਧੂ ਵੇਲੇ ਵੀ ਕਾਫੀ ਜ਼ਿਆਦਾ ਜਿਹੜੇ ਕੁਝ ਲੋਕ ਸੀਗੇ ਜਿਹੜੇ ਉਹਨਾਂ ਦੀ ਵਿਰੋਧਤਾ ਕਰਦੇ ਰਹੇ ਸੀ।
ਦੇਖੋ ਉਹਨਾਂ ਦੀ ਤਾਂ ਉਹ ਜਾਣਨ, ਆਪਾਂ ਐਲਾਨ ਕਰਤਾ ਆਪਾਂ ਇਲੈਕਸ਼ਨ ਲੜਨੀ ਹੈ, ਆਪਾਂ ਆਪ ਦੀ ਗੱਲ ਆਪਦੇ ਲੋਕਾਂ ਕੋਲੇ ਲੈ ਕੇ ਜਾਣੀ ਹੈ, ਜੋ ਲੋਕਾਂ ਨੂੰ ਮਨਜ਼ੂਰ ਹੋਊਗਾ ਉਹ ਆਪਦਾ ਫੈਸਲਾ ਦੇ ਦੇਣਗੇ। ਇਸ ਇਲੈਕਸ਼ਨ ਪਿੱਛੇ ਨਾ ਕਿਸੇ MLA ਦੀ ਭੁੱਖ ਹੈ, ਨਾ MP ਦੀ ਭੁੱਖ ਹੈ, ਨਾ ਕੋਈ ਸਰਕਾਰੀ ਅਹੁਦੇ ਦੀ ਭੁੱਖ ਹੈ, ਨਾ 2 ਨੰਬਰ ਦੀਆਂ ਕਮਾਈਆਂ ਕਰਨ ਦੀ ਕੋਈ ਭੁੱਖ ਹੈ। ਤੁਹਾਨੂੰ ਬਾਈ ਨੇ ਬੋਲਦੇ ਨੇ ਦੱਸਤਾ, ਜਿਹੜੀਆਂ ਆਂਦਰਾਂ ਤੜਫਦੀਆਂ ਨੇ ਪਿੱਛੇ ਸਾਡੇ ਕੋਲੇ, ਅਸੀਂ 60 ਦਾ ਦਹਾਕਾ ਪਾਰ ਕਰ ਗਏ, 60 ਦਾ ਦਹਾਕਾ ਅਸੀਂ ਪਾਰ ਕਰ ਗਏ। ਤੁਹਾਨੂੰ ਮੈਂ ਜੇ ਨਿੱਜੀ ਗੱਲ ਕਰਾਂ, ਸਾਡੇ ਲਾਣੇ 'ਚ 70 ਸਾਲ ਦੀ ਉਮਰ ਕਿਸੇ ਦੀ ਆ, ਮੇਰੇ ਪਿੰਡ ਦੇ ਬੰਦੇ ਖੜੇ ਨੇ ਇੱਥੇ। ਇਤਿਹਾਸ ਆ। ਤੁਸੀਂ ਜਿਹੜਾ ਸਾਡਾ ਜਿਹੜਾ ਅਸੀਂ ਲਾਣਾ ਵਾ ਨਾ, ਸਾਡੀ ਚਲੋ ਜੋ ਜਿਹਨੂੰ ਆਪਾਂ ਜੈਨੇਟਿਕ ਕਹਿ ਲਈਏ, ਜੋ ਚੱਲਦਾ ਸਿਸਟਮ, ਤੇ ਸਾਡੇ ਕੋਲੇ 5-7 ਸਾਲ ਆ, ਅਸੀਂ ਇੱਥੋਂ ਤੜਫਦਾ ਜਾਣਾ ਨਹੀਂ ਚਾਹੁੰਦੇ। ਇਸੇ ਵਾਸਤੇ ਇਲੈਕਸ਼ਨ ਲੜਦੇ ਹਾਂ ਵੀ ਸ਼ਾਇਦ ਯਾਰ ਕਿਤੇ ਸਾਡੇ ਜਿਉਂਦੇ ਜੀ ਸਾਨੂੰ ਵੀ ਠੰਡ ਪੈ ਜੇ ਉਸ ਗੱਲ ਦੀ ਵੀ ਜਿਹੜੇ ਬੰਦਿਆਂ ਨੇ ਸਾਡਾ ਜਵਾਕ ਬੇਵਜ੍ਹਾ ਮਾਰਤਾ, ਉਹ ਕਿਤੇ ਸਲਾਖਾਂ ਪਿੱਛੇ ਹੋ ਜਾਣ। ਇਹਨਾਂ ਨੇ ਦਿਹਾੜੀਦਾਰ ਕਾਮਿਆਂ ਤੇ ਪਾ ਕੇ ਕੇਸ ਕਰਤਾ ਖਤਮ, ਤੇ ਅਸੀਂ ਘਰੇ ਹੁਣ ਅਸੀਂ ਰੋਣ ਵਾਸਤੇ ਬੈਠ ਜਾਈਏ। ਮੈਂ ਦੇਖਦਾ ਨਾ ਲੋਕ ਕਮੈਂਟ ਵੀ ਕਰਦੇ ਨੇ, ਇਹ ਤਾਂ ਜਿਸ ਤਨ ਲਾਗੇ ਸੋ ਤਨ ਜਾਣੇ ਉਹਨੂੰ ਪਤਾ ਹੈ। ਜਿੰਨੇ ਕੁ ਲੋਕ ਫੇਸਬੁੱਕ ਤੇ ਵਿਦਵਾਨ ਜਾਂ ਕਮੈਂਟ ਕਰਨ ਵਾਲੇ ਬੈਠੇ ਨੇ ਨਾ, ਪਰਮਾਤਮਾ ਨੇ ਉਹਨਾਂ ਨਾਲੋਂ ਕਈ ਗੁਣਾ ਜ਼ਿਆਦਾ ਪਰਮਾਤਮਾ ਨੇ ਸੋਝੀ ਬਖਸ਼ੀ ਹੋਈ ਆ। ਮੈਂ ਉਸ ਗੁਰੂ ਪਰਮਾਤਮਾ ਤੇ ਭਰੋਸਾ ਰੱਖਣ ਵਾਲਾ ਆਦਮੀ ਆ। ਕੀ ਚੰਗਾ ਕੀ ਮਾੜਾ ਪਤਾ ਹੈ, ਪਰ ਵੀਰਾ ਜਦੋਂ ਆਂਦਰਾਂ ਤੜਫਦੀਆਂ ਨੇ ਨਾ, ਬੰਦਾ ਹਰ ਅੱਕੀ ਬਲਾਹੀ ਹੱਥ ਮਾਰਦਾ। ਅਸੀਂ ਵੀ ਆਪਦੀ ਉਹ ਕੋਸ਼ਿਸ਼ ਕਰ ਰਹੇ ਹਾਂ। ਅੱਗੇ ਜਿਵੇਂ ਖੁਦਾ ਨੂੰ ਮਨਜ਼ੂਰ, ਪਹਿਲਾਂ ਵੀ ਸਾਡਾ ਚਲਾਇਆ ਤਾਂ ਕੁਛ ਨਹੀਂ ਨਾ ਚੱਲਿਆ, ਜੋ ਉਹਨੂੰ ਮਨਜ਼ੂਰ ਸੀ ਹੋ ਗਿਆ, ਅੱਗੇ ਵੀ ਫਿਰ ਉਹਨੂੰ ਜੋ ਮਨਜ਼ੂਰ ਆ ਹੋ ਜਾਣਾ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਵਿੱਤਰ ਹਜ਼ੂਰੀ ਦੇ ਵਿੱਚ ਪੁੱਤ ਦੀ ਤੀਜੀ ਵਰਸੀ ਦੀ ਅਰਦਾਸ ਵਿੱਚ ਸ਼ਾਮਲ ਹੋਏ ਮੇਰੇ ਪੋਲੀਟੀਸ਼ਨ ਆਗੂ ਸਾਹਿਬਾਨ, ਵੱਖ-ਵੱਖ ਪਿੰਡਾਂ ਦੇ ਪੰਚ ਸਰਪੰਚ, ਪ੍ਰੈਸ ਵਾਲੇ ਵੀਰ, ਪੁਲਿਸ ਪ੍ਰਸ਼ਾਸਨ, ਜਿਨ੍ਹਾਂ ਨੇ ਵੀ ਤੁਸੀਂ ਅੱਜ ਯੋਗਦਾਨ ਪਾਇਆ, ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵੀਰੋ, 3 ਸਾਲ ਦਾ ਸਮਾਂ ਜਿਸ ਤਰ੍ਹਾਂ ਲੰਘਿਆ, ਬਿਆਨ ਕਰਨਾ ਬਹੁਤ ਔਖਾ ਹੈ। ਇੱਕ ਇੱਕ ਪਲ ਪੁੱਤ ਤੋਂ ਬਿਨਾਂ ਕੱਟਣਾ, ਸ਼ਾਇਦ ਮੈਂ ਜੇਕਰ ਜ਼ਿਆਦਾ ਡੀਪਲੀ ਜਾਣਾ ਮੇਰਾ ਗਲ ਭਰ ਜਾਂਦਾ, ਪਰ ਫਿਰ ਵੀ ਮੈਨੂੰ ਇੱਕ ਚੀਜ਼ ਸਕੂਨ ਦਿੰਦੀ ਹੈ, ਉਹ ਹੈ ਤੁਹਾਡਾ ਸਾਥ। ਅਗਰ ਤੁਹਾਡਾ ਸਾਥ ਨਾ ਹੁੰਦਾ, ਮੈਨੂੰ ਨਹੀਂ ਲੱਗਦਾ ਜਿੱਥੋਂ ਤੱਕ ਆਪਾਂ ਇਨਵੈਸਟੀਗੇਸ਼ਨ ਨੂੰ ਜਾਂ ਆਪਣੇ ਕੇਸ ਨੂੰ ਲੈ ਕੇ ਪਹੁੰਚੇ ਹਾਂ, ਇੰਨਾ ਵੀ ਕਰ ਪਾਉਂਦੇ। ਜਿਸ ਤਰ੍ਹਾਂ ਸਟੇਟ ਸਰਕਾਰ ਨੇ ਢੀਠਤਾ ਧਾਰੀ ਹੈ, ਇੱਕ ਸਹੁੰ ਖਾਧੀ ਹੈ ਵੀ ਸਿੱਧੂ ਮੂਸੇਵਾਲੇ ਦੀ ਜਿੱਥੇ ਕਿਤੇ ਵੀ ਕੰਪਲੇਂਟ ਆਉਂਦੀ ਉਹਨੂੰ ਚੁੱਕਣਾ ਨਹੀਂ, ਉਹਨੂੰ ਨੱਪਣਾ। ਚਾਹੇ ਅਸੀਂ ਦੂਜੀ ਬਰਸੀ ਮਨਾਈ, ਸਾਡਾ ਬਣਿਆ ਬਣਾਇਆ ਰਾਸ਼ਨ ਅਸੀਂ ਜਾ ਕੇ ਗਊਸ਼ਾਲਾ ਤੋਂ ਪਾ ਕੇ ਆਏ, ਉਸੇ ਦਿਨ ਇਹਨਾਂ ਨੇ ਅੰਮ੍ਰਿਤਪਾਲ ਨੂੰ ਫੜਨਾ ਸੀ। ਕੋਈ ਨਾ ਕੋਈ ਬਹਾਨਾ ਲੱਭ ਲੈਂਦੇ ਆ। ਹਰ ਸਾਡਾ ਜਿਹੜਾ ਸਮਾਗਮ ਹੈ ਜੋ ਪੁੱਤ ਦੀ ਯਾਦ ਦੇ ਵਿੱਚ ਕਰਦੇ ਆ, ਇੱਕ ਉਹਦੀ ਆਤਮਾ ਨੂੰ ਸ਼ਾਂਤੀ ਮਿਲੇ ਉਹਦੇ ਲਈ ਕਰਦੇ ਆ। ਉਹਨਾਂ ਦੇ ਵਿੱਚ ਵੀ ਇਹਨਾਂ ਵੱਲੋਂ ਹਰ ਵਾਰ ਏਕਾ ਪਾਇਆ ਜਾਂਦਾ। ਤੁਸੀਂ ਸਾਰਿਆਂ ਨੇ ਵੇਖਿਆ ਹੋਣਾ, ਨਫ਼ਰਤ ਦੀ ਹੱਦ ਕਿਸ ਤੱਕ ਹੈ, ਇਹ ਲੋਕ ਕਿੱਥੋਂ ਤੱਕ ਜਾਂਦੇ ਨੇ। ਪੁੱਤ ਨੂੰ ਮਾਰ ਦਿੱਤਾ, ਅਸੀਂ ਕਰ ਲਿਆ, ਅਸੀਂ ਸਮਝ ਲਿਆ, ਅਕਾਲ ਪੁਰਖ ਦਾ ਭਾਣਾ ਮੰਨ ਲਿਆ। ਉਸ ਤੋਂ ਬਾਅਦ ਜਿਹੜਾ ਨਵਾਂ ਬੱਚਾ ਵੀ ਜਨਮ ਲੈਂਦਾ, ਮੈਨੂੰ ਅਫਸਰ ਮਿਲਦੇ ਨੇ, ਪਰ ਉਹ ਆਪਣੀ ਮਜਬੂਰੀ ਦੱਸ ਕੇ ਅੱਖਾਂ 'ਚ ਹੰਝੂ ਲੈ ਕੇ ਗੱਲ ਬਿਆਨ ਕਰਦੇ ਕਿ ਸਰਕਾਰ ਕਹਿੰਦੀ ਹੈ ਸ਼ਰਾਰਤ ਕਰੋ। ਸਾਡਾ ਮਰਨਾ ਵੀ ਸਰਕਾਰ ਦੇ ਧਿਆਨ 'ਚ, ਸਾਡਾ ਜੰਮਣਾ ਵੀ ਸਰਕਾਰ ਦੇ ਧਿਆਨ ਦੇ ਵਿੱਚ। ਇਹ ਗੱਲ ਪੰਜਾਬੀਓ ਤੁਹਾਨੂੰ ਆਪਦੇ ਦਿਮਾਗ ਦੇ ਵਿੱਚ ਗੱਲ ਭਰਨੀ ਪਊਗੀ। ਮੈਂ ਪਰਸੋਂ ਵੀ ਦੱਸਿਆ ਸੀ, ਸਾਡੇ ਨੂੰ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖਾਂ ਨੂੰ, ਜਿਸ ਤਰ੍ਹਾਂ ਸੈਂਟਰ ਗਵਰਨਮੈਂਟ ਚੁਣ ਚੁਣ ਕੇ ਨਿਸ਼ਾਨਾ ਬਣਾ ਰਹੀ ਹੈ, ਜੇ ਅਸੀਂ ਕਿਸੇ ਵੀ ਬਹਾਨੇ ਇਕੱਠੇ ਨਾ ਹੋਏ ਤਾਂ ਤੁਸੀਂ ਦੇਖ ਲਓ ਮੇਰੇ ਵਰਗੇ ਪਰਿਵਾਰਾਂ ਦੀ ਗਿਣਤੀ ਇੱਥੇ ਵੱਧਦੀ ਤੁਰੀ ਜਾਣੀ ਹੈ। ਅੱਜ ਦਾ ਸਮਾਗਮ ਮੈਂ ਪਹਿਲਗਾਮ ਦੇ ਵਿੱਚ ਜਿਹੜੇ ਸਾਡੇ ਨਿਰਦੋਸ਼ ਬੱਚੇ ਗੋਲੀਆਂ ਦੇ ਨਾਲ ਭੁੰਨੇ, ਅੱਜ ਦਾ ਸਮਾਗਮ ਜਿਹੜਾ ਗੋਲੀਆਂ ਦਾ ਨਜਾਇਜ਼ ਪੁਲਿਸ ਦੇ ਤਸ਼ੱਦਦ ਦੇ ਨਾਲ ਸ਼ਹੀਦ ਹੋਇਆ ਬੱਚਾ, ਹਰ ਰੋਜ਼ ਸ਼ਹੀਦ ਕਹੂੰਗਾ ਮੈਂ ਉਹਨਾਂ ਬੱਚਿਆਂ ਨੂੰ ਜਿਹਨਾਂ ਦਾ ਬਿਨਾਂ ਕਸੂਰ ਤੋਂ ਤੁਸੀਂ ਕਤਲ ਕਰ ਦਿੰਦੇ ਹੋ, ਉਹਨਾਂ ਦੇ ਨਾਲ ਖੜਨ ਦਾ ਮੈਂ ਪ੍ਰਣ ਵੀ ਕਰਦਾ। ਔਰ ਤੁਸੀਂ ਥੋੜਾ ਜਿਹਾ ਘਬਰਾ ਜਾਂਦੇ ਹੋ, ਆਪਣੇ ਫੋਲੋਅਰ ਘੱਟ ਗਏ ਜੀ। ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਬਾਹਲਿਆਂ ਨਾਲੋਂ ਥੋੜੇ ਚੰਗੇ ਪਰ ਸਹੀ ਹੋਣੀ ਚਾਹੀਦੀ ਹੈ। ਗਿਣਤੀ ਮੇਰੇ ਪੁੱਤ ਦੇ ਮਗਰ ਬਹੁਤ ਵੱਡੀ ਸੀ, ਪਰ ਖੜਨ ਵਾਲੇ ਬਹੁਤ ਥੋੜੇ ਨੇ ਜਿਹੜਾ ਤੁਹਾਡੇ ਕੋਲ ਇੱਥੇ ਹੈ। ਪਰਵਾਹ ਨਾ ਕਰਿਆ ਕਰੋ, ਜਿਹੜੀ ਗੱਲ ਆਪਣੇ ਮਨ ਦੇ ਵਿੱਚ ਹੈ, ਜਦ ਤੱਕ ਉਹ ਜਿਹੀਆਂ ਸਰਕਾਰਾਂ ਦਾ ਆਪਾਂ ਵਿਰੋਧ ਕਰਾਂਗੇ, ਦੇਖੋ ਕੰਮ ਥੋੜੀ ਲੜਕਦੇ ਦਾ ਹੁੰਦਾ ਹੀ ਹੈ, ਇਹ ਹੁੰਦਾ ਹੀ ਹੈ, ਤੇ ਆਪਾਂ ਇਰਾਦਾ ਨਹੀਂ ਛੋਟਾ ਕਰ ਸਕਦੇ। ਕਈ ਲੋਕ ਮੈਨੂੰ ਪੋਲੀਟੀਸ਼ੀਅਨ ਦੱਸਦੇ ਆ, ਠੀਕ ਹੈ ਭਾਈ ਫਿਰ ਜਾਈਏ ਕਿੱਥੇ, ਜਦੋਂ ਕੋਈ ਨਾ ਸੁਣੇ ਕਿਸੇ ਦਰ ਤੇ ਤਾਂ ਜਾਵਾਂਗੇ। ਕਿਤੋਂ ਤੁਸੀਂ ਐਪਲੀਕੇਸ਼ਨ ਦਿੰਦੇ ਆ, ਸਾਡੀ ਹਰੇਕ ਪੁਲਿਸ ਕੋਲੇ ਜਿਹੜੀ ਕੰਪਲੇਂਟ ਪਈ ਹੈ ਉਹ ਉੱਥੇ ਦੀ ਉੱਥੇ ਪਈ ਹੈ। ਮੈਂ ਤੁਹਾਨੂੰ 3 ਸਾਲਾਂ ਦਾ ਜਿਹੜਾ ਸੰਤਾਪ ਦੱਸਣ ਲੱਗਿਆ, ਤੁਹਾਨੂੰ ਸਾਰਿਆਂ ਨੂੰ ਪਤਾ ਲਾਰੈਂਸ ਨੇ ਦੀ ਵੀਡੀਓ ਕਰਨ ਵਾਲਾ ਡੀਐਸਪੀ ਸਰਕਾਰ ਨੇ ਸਸਪੈਂਡ ਕਰਤਾ। ਚੈਨਲ ਦੇ ਉੱਤੇ 2 12 ਤੋਂ 15 ਮਿਲੀਅਨ ਦੇ ਕਰੀਬ ਉਹ ਜਿਹੜੀ ਵੀਡੀਓ ਚੱਲ ਗਈ ਹੈ, ਪਰੰਤੂ ਮੇਰੇ ਪੁੱਤ ਦਾ ਗਾਣਾ 24 ਘੰਟੇ ਚੱਲਿਆ। ਮੇਰੇ ਪੁੱਤ ਦਾ ਗਾਣਾ ਕੀ ਕਹਿੰਦਾ ਸੀ? ਉਹ ਪੰਜਾਬੀਆਂ ਦੇ ਪਾਣੀ ਦੀ ਗੱਲ ਕਰਦਾ। ਸੱਚ ਉਹਨਾਂ ਨੂੰ ਇੰਨਾ ਕੌੜਾ ਲੱਗਦਾ ਕਿ ਇੰਨੀ ਜ਼ਬਰਦਸਤੀ ਉਹ ਗਾਣਾ ਬੈਨ ਕੀਤਾ। ਸਾਡੀ ਹਰ ਗੱਲ ਦੇ ਉੱਤੇ ਇਹਨਾਂ ਦਾ ਚੈੱਕ ਹੈ। ਮੇਰੇ ਘਰੇ ਕੰਮ ਕਰਨ ਵਾਲੇ ਬੰਦੇ ਦਾ ਫੋਨ ਵੀ ਜਿਹੜਾ ਸਾਡੇ ਚ ਲੱਗਿਆ ਹੋਇਆ। ਕੀ ਯਾਰ ਅਸੀਂ ਕੋਈ ਬਾਗੀ ਆ? ਮੈਂ ਸਾਰਿਆਂ ਦੇ ਚਰਨੀਂ ਹੱਥ ਲਾਏ ਜਾ ਕੇ, ਓਏ ਮੈਂ ਦੇਸ਼ ਦੇ ਗ੍ਰਹਿ ਮੰਤਰੀ ਦੇ ਕੋਲੇ ਜਾ ਕੇ ਗਿੜਗੜਾਇਆ ਔਰ ਇਹਨਾਂ ਦਾ ਹੁਕਮ ਸੀ, ਮੈਂ ਪੁੱਤ ਦੇ ਫੁੱਲ ਚੁੱਕ ਕੇ ਘਰੋਂ ਗਿਆ, ਕਹਿੰਦਾ ਸਿਸਟਮ ਦਾ ਹਿੱਸਾ ਬਣੋ। ਪਰ ਮੈਨੂੰ ਦੱਸੋ, ਜਦੋਂ ਲੀਡਰ ਸਿਸਟਮ ਦਾ ਹਿੱਸਾ ਮੇਰੇ ਪੁੱਤ ਦੀਆਂ ਅਸਥੀਆਂ ਨੂੰ ਬਣਾਉਂਦੇ ਆ, ਤਾਂ ਜੇ ਮੈਂ ਦਰ ਦਰ ਜਾ ਕੇ ਲੋਕਾਂ ਤੋਂ ਭੀਖ ਮੰਗੂੰਗਾ ਵੋਟਾਂ ਦੀ, ਤਾਂ ਫਿਰ ਮੈਂ ਕੀ ਗਲਤ ਕਰਦਾ? ਇਹ ਕਾਲੇ ਬੋਲੀ ਸਰਕਾਰ ਗੱਲ ਨਹੀਂ ਸੁਣਦੀ। ਅਸੀਂ ਮੀਆਂ ਬੀਬੀ ਜਾ ਕੇ ਵਿਧਾਨ ਸਭਾ ਦੇ ਵਿੱਚ ਵੀ ਜਾ ਕੇ ਬੈਠ ਗਏ। 25 ਫੁੱਟ ਦੀ ਦੂਰੀ ਤੇ ਬੈਠਾ ਭਗਵੰਤ ਮਾਨ। ਮੈਨੂੰ ਵੀ ਇੱਕ ਗੱਲ ਦੀ ਗਲਤ ਫਹਿਮੀ ਸੀ ਵੀ ਕਲਾਕਾਰ ਬਹੁਤ ਐਮਐਲਏ ਬਣੇ ਐ ਸੀ, ਕਲਾਕਾਰ ਤਾਂ ਤੇਰੇ ਪੁੱਤ ਨੂੰ ਬਹੁਤ ਪਿਆਰ ਕਰਦੇ ਆ, ਉਹ ਆ ਕੇ ਪੁੱਛਣਗੇ ਬਾਪੂ ਤੂੰ ਇੱਥੇ ਕਦੋਂ ਬੈਠਾ, ਤੇਰੀ ਗੱਲ ਕਰਾਂਗੇ। ਕਲਾਕਾਰਾਂ ਨੇ ਫਤਿਹ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਅੱਖ ਚਲਾ ਕੇ ਪਰਾਂ ਦੀ ਲੰਘ ਗਏ। ਜਦੋਂ ਜਦੋਂ ਵਕਤ ਪੈਂਦਾ ਉਦੋਂ ਵਿਰਲੇ ਖੜਦੇ ਆ। ਸੌਖਿਆਂ ਕੋਲੇ ਜਦੋਂ ਲੰਘਦੇ ਸਹੂਲਤਾਂ ਫਾਈਵ ਸਟਾਰ ਹੋਟਲਾਂ ਦੀ ਮੰਨਦੀਆਂ ਸੀ, ਬੜਿਆਂ ਦੇ ਸੀਟਾਂ ਮਿਲੀਆਂ। ਕੱਲੇ ਕੱਲੇ ਕਰਕੇ ਕੁਛ ਪੁੱਤ ਨਹੀਂ ਤਾਰਦੇ ਸੀ, ਜਿਉਂਦੇ ਨੇ ਰਹਿੰਦੇ ਖੂੰਹਦੇ ਸੀ ਜਿਹੜੇ ਮੈਂ ਤਾਰੇ ਨੇ। ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਵਾਂਗੇ ਹੋਰ ਜਾਣਕਾਰੀ, ਪਰੰਤੂ ਅੱਜ ਮੈਂ ਜਿਹੜੀ ਗੱਲ ਆ ਮੇਰਾ ਜਸਟਿਸ ਨੂੰ ਲੈ ਕੇ, ਪੁੱਤ ਦੀ ਆਤਮਾ ਦੀ ਸ਼ਾਂਤੀ ਨੂੰ ਲੈ ਕੇ ਮੈਂ ਉਹੀ ਗੱਲਾਂ ਕਰਦੀ, ਇਸ ਦੇ ਘੇਰੇ ਤੋਂ ਬਾਹਰ ਨਹੀਂ ਜਾਣਾ। ਇੰਨਾ ਧੱਕਾ ਤਾਂ ਯਾਰ ਕਦੇ ਕੋਈ ਗੁਲਾਮੀ ਵਾਲੇ ਅੰਗਰੇਜ਼ਾਂ ਨੇ ਵੀ ਨਹੀਂ ਕੀਤਾ ਜਿੰਨਾ ਇਹ ਸਰਕਾਰ ਕਰਦੀ ਹੈ। ਸਾਡੇ ਪੁੱਤਾਂ ਦਾ ਖੂਨ ਇੰਨਾ ਸਸਤਾ ਹੋ ਗਿਆ, ਇੱਕ ਕਾਰ ਪਾਰਕ ਕਰਨ ਦੇ ਪਿੱਛੇ ਯਾਰ ਤੁਸੀਂ ਕਤਲ ਕਰ ਦਿੰਦੇ ਹੋ। ਇਹ ਸਰਕਾਰਾਂ ਕਿਉਂ ਨਹੀਂ ਕਤਲ ਦੇ ਸਜ਼ਾ ਜਿਹੜੀ ਉਹਨੂੰ ਸਖਤ ਕਰਦੀਆਂ? ਇੱਕ 302 ਦਾ ਪਰਚਾ ਦਿੰਦੇ ਹੋ, 4 ਸਾਲਾਂ ਬਾਅਦ ਵੀ ਜ਼ਮਾਨਤ ਹੋਈ ਜੇ, ਮੁੜ ਕੇ ਅਗਲਾ ਅੰਦਰ ਨਹੀਂ ਜਾਂਦਾ। ਕੀ ਜਦ ਇਹ ਕਿਸੇ ਦਾ ਘਰ ਦਾ ਬੇੜਾ ਮੂਧਾ ਵੱਜ ਗਿਆ, ਇਹਦੀ ਸਜ਼ਾ ਇੰਨੀ ਹੈ ਕਿ 4 ਸਾਲਾਂ ਚ ਅੱਤਵਾਦੀ ਅੰਦਰ ਬੈਠੇ ਹੱਸਦੇ ਆ। ਮੈਂ ਜਦੋਂ ਕੋਰਟ ਦੇ ਵਿੱਚ ਜਾਂਦਾ, ਸਾਡੀ ਹਾਲਤ ਵੇਖ ਕੇ ਜਦੋਂ ਆਉਂਦੇ ਨਾ ਪੇਸ਼ੀਆਂ ਦੇ ਉੱਤੇ ਹੱਸਦੇ ਆ, ਮੁਸ਼ਕਰੀਆਂ ਮਾਰਦੇ, ਉਂਗਲੀਆਂ ਮਾਰਦੇ ਇੱਕ ਦੂਸਰੇ ਨੂੰ। ਬੜਾ ਔਖਾ ਹੈ ਜਿੰਨਾ ਅਸੀਂ ਹੁਣ ਜਲੀਲ ਹੁੰਦੇ ਆ ਚਾਰ ਤੇ। ਪਰ ਮੈਨੂੰ ਇਸ ਗੱਲ ਦਾ ਉਲਾਂਭਾ ਨਹੀਂ ਪਰਮਾਤਮਾ ਤੇ, ਕਿਉਂਕਿ ਮੈਂ ਬੱਚੇ ਹੀ ਜਲੀਲ ਹੋਣ ਖਾਤਰ ਹੈ। ਮਹਾਰਾਜ ਜੀ ਕੋਈ ਗਤੀਵਿਧੀ ਪੋਲੀਟੀਕਲ ਕਰਦੇ ਆ, ਕੋਈ ਹੋਰ ਕਰਦੇ ਆ, ਚਾਰ ਬੰਦੇ ਇਕੱਠੇ ਕਰਦੇ ਆ, ਧੜਾ ਧੜ ਕਮੈਂਟ ਦੇ ਵਿੱਚ ਗਾਲਾਂ ਇਹ ਉਹ ਜੋ ਬਕਿਆ ਜਾਂਦਾ ਉਹ ਬਕਦੇ। ਮੈਂ ਕਹਿੰਦਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ।
ਮੈਂ ਜਿੱਦਾਂ ਸੋਚਿਆ ਪੁੱਤ ਦਾ ਇਨਸਾਫ ਦੇਰ ਸਹੀ ਪਰ ਲੈ ਕੇ ਛੱਡੂੰਗਾ, ਕਿਸੇ ਨਾ ਕਿਸੇ ਤਰੀਕੇ, ਜਿੱਥੇ ਕਿਤੇ ਵੀ ਦਰ ਤੇ ਜਾ ਕੇ ਹਾਜ਼ਰੀ ਲਗਾਉਣੀ ਪਈ ਮੈਂ ਜਾਊਂਗਾ। ਔਰ ਤੁਹਾਡਾ ਸਾਥ ਮੈਨੂੰ ਹਰ ਵੇਲੇ ਮਿਲਣਾ ਚਾਹੀਦਾ ਹੈ ਔਰ ਅੱਜ ਤੱਕ ਤੁਸੀਂ ਦਿੱਤਾ ਵੀ ਹੈ। ਮੇਰਾ ਸਿਰ ਜਿਹੜਾ ਤੁਹਾਡੇ ਚਰਨਾਂ 'ਚ ਝੁਕਦਾ ਹੈ। ਤੁਸੀਂ ਦੂਰੋਂ ਨੇੜੋਂ, ਮੇਰਾ ਖਿਆਲ ਹੈ ਮਹਾਰਾਸ਼ਟਰ ਤੋਂ ਵੀ ਜਵਾਕ ਆਏ ਹੋਏ ਨੇ। ਬਹੁਤ ਵੱਡੀ ਗੱਲ ਹੈ, ਤੁਸੀਂ ਆਪਦੇ ਭਰਾ ਨੂੰ ਇੰਨਾ ਪਿਆਰ ਕਰਦੇ ਹੋ, ਫਿਰ ਵੀ ਪ੍ਰਬੰਧ ਦੇ ਵਿੱਚ ਕੋਈ ਸਾਡੇ ਤੋਂ ਕਮੀ ਪੇਸ਼ੀ ਰਹਿ ਗਈ ਹੋਵੇ ਕਿਸੇ ਗੱਲ ਦੀ, ਕਿਉਂਕਿ ਜਦੋਂ ਇਕੱਠ ਜ਼ਿਆਦਾ ਹੋ ਜਾਂਦਾ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ, ਤਾਂ ਸਾਨੂੰ ਮਾਫ ਕਰਿਓ ਉਸ ਗੱਲ ਤੇ ਵੀ। ਅੱਗੇ ਤੋਂ ਅਸੀਂ ਸਾਰੀ ਗੱਲ ਦਾ ਧਿਆਨ ਰੱਖਾਂਗੇ। ਕਿਸੇ ਨੂੰ ਕੋਈ ਗੱਲ ਵੱਧ ਘੱਟ ਕਹਿ ਗਿਆ ਹੋਵਾਂ, ਭਾਵੁਕ ਹੋਇਆ, ਕੋਈ ਸ਼ਬਦ ਇੱਧਰ ਉੱਧਰ ਨਿਕਲ ਜਾਂਦਾ ਜ਼ਬਾਨ ਚੋਂ, ਤਾਂ ਸੰਗਤ ਮਾਫ ਕਰਨ ਯੋਗ ਹੈ। ਤੁਸੀਂ ਸਾਰੇ ਜਿੰਨੇ ਵੀ ਕੰਮ ਕਰਨ ਦੇ ਚੱਲ ਕੇ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿ ਇੰਨੀ ਜ਼ਬਰਦਸਤੀ ਉਹ ਗਾਣਾ ਬੈਨ ਕੀਤਾ, ਸਾਡੀ ਹਰ ਗੱਲ ਦੇ ਉੱਤੇ ਇਹਨਾਂ ਦਾ ਚੈੱਕ ਹੈ। ਮੇਰੇ ਘਰੇ ਕੰਮ ਕਰਨ ਵਾਲੇ ਬੰਦੇ ਦਾ ਫੋਨ ਵੀ ਜਿਹੜਾ ਸਰਵੇ ਤੇ ਲੱਗਿਆ ਹੋਇਆ। ਕੀ ਯਾਰ ਅਸੀਂ ਕੋਈ ਬਾਗੀ ਆ? ਮੈਂ ਸਾਰਿਆਂ ਦੇ ਚਰਨੀ ਹੱਥ ਲਾਏ ਜਾ ਕੇ, ਓਏ ਮੈਂ ਦੇਸ਼ ਦੇ ਗ੍ਰਹਿ ਮੰਤਰੀ ਦੇ ਕੋਲੇ ਜਾ ਕੇ ਗਿੜਗੜਾਇਆ ਔਰ ਇਹਨਾਂ ਦਾ ਹੁਕਮ ਸੀ, ਮੈਂ ਪੁੱਤ ਦੇ ਫੁੱਲ ਚੁੱਕ ਕੇ ਘਰੋਂ ਗਿਆ, ਕਹਿੰਦਾ ਸਿਸਟਮ ਦਾ ਹਿੱਸਾ ਬਣੋ। ਪਰ ਮੈਨੂੰ ਦੱਸੋ, ਜਦੋਂ ਲੀਡਰ ਸਿਸਟਮ ਦਾ ਹਿੱਸਾ ਮੇਰੇ ਪੁੱਤ ਦੀਆਂ ਅਸਥੀਆਂ ਨੂੰ ਬਣਾਉਂਦੇ ਆ, ਤਾਂ ਜੇ ਮੈਂ ਦਰ ਦਰ ਜਾ ਕੇ ਲੋਕਾਂ ਤੋਂ ਭੀਖ ਮੰਗੂਗਾ ਵੋਟਾਂ ਦੀ, ਤਾਂ ਫਿਰ ਮੈਂ ਕੀ ਗਲਤ ਕਰਦਾ? ਇਹ ਕਾਲੇ ਬੋਲੀ ਸਰਕਾਰ ਗੱਲ ਨਹੀਂ ਸੁਣਦੀ। ਅਸੀਂ ਮੀਆਂ ਬੀਵੀ ਜਾ ਕੇ ਵਿਧਾਨ ਸਭਾ ਦੇ ਵਿੱਚ ਵੀ ਜਾ ਕੇ ਬੈਠ ਗਏ, 25 ਫੁੱਟ ਦੀ ਦੂਰੀ ਤੇ ਬੈਠਾ ਭਗਵੰਤ ਮਾਨ। ਮੈਨੂੰ ਵੀ ਇੱਕ ਗੱਲ ਦੀ ਗਲਤਫਹਿਮੀ ਸੀ ਵੀ ਕਲਾਕਾਰ ਬਹੁਤ ਐਮਐਲਏ ਬਣੇ ਐਤਕੀ, ਕਲਾਕਾਰ ਤਾਂ ਤੇਰੇ ਪੁੱਤ ਨੂੰ ਬਹੁਤ ਪਿਆਰ ਕਰਦੇ ਆ, ਉਹ ਤੈਨੂੰ ਆ ਕੇ ਪੁੱਛਣਗੇ ਬਾਪੂ ਕਿ ਤੂੰ ਇੱਥੇ ਕਦੋਂ ਬੈਠਾ, ਤੇਰੀ ਗੱਲ ਕਰਾਂਗੇ। ਕਲਾਕਾਰਾਂ ਨੇ ਫਤਿਹ ਬੁਲਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਅੱਖ ਚੜਾ ਕੇ ਪਰਾਂ ਦੀ ਲੰਘ ਗਏ। ਵੀਰੋ, ਜਦੋਂ ਵਕਤ ਪੈਂਦਾ ਉਦੋਂ ਵਿਰਲੇ ਖੜਦੇ ਆ। ਸੌਖਿਆਂ ਕੋਲੇ ਜਦੋਂ ਲਗਜ਼ਰੀ ਸਹੂਲਤਾਂ 5 ਸਟਾਰ ਹੋਟਲ ਦੀ ਮੰਨਣੀਆਂ ਸੀ, ਬੜਿਆਂ ਨੇ ਸੀਟਾਂ ਮੱਲੀਆਂ ਸੀ। ਕੱਲੇ ਕੱਲੇ ਕਰਕੇ ਕੁਛ ਤਾਂ ਪੁੱਤ ਨਹੀਂ ਤਾਰਤੇ ਸੀ ਜਿਉਂਦੇ ਨੇ, ਰਹਿੰਦੇ ਖੂੰਹਦੇ ਸੀ ਜਿਹੜੇ ਮੈਂ ਤਾਰੇ ਨੇ। ਇਹਦੇ ਸੰਬੰਧ ਦੇ ਵਿੱਚ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੇਵਾਂਗੇ ਹੋਰ ਜਾਣਕਾਰੀ, ਪਰੰਤੂ ਅੱਜ ਮੈਂ ਜਿਹੜੀ ਗੱਲ ਹੈ, ਜਿਹੜੇ ਮੇਰਾ ਜਸਟਿਸ ਨੂੰ ਲੈ ਕੇ, ਪੁੱਤ ਦੀ ਆਤਮਾ ਦੀ ਸ਼ਾਂਤੀ ਨੂੰ ਲੈ ਕੇ ਮੈਂ ਉਹੀ ਗੱਲਾਂ ਕਰਨੀ, ਇਸ ਦੇ ਘੇਰੇ ਚੋਂ ਬਾਹਰ ਨਹੀਂ ਜਾਣਾ। ਇੰਨਾ ਧੱਕਾ ਤਾਂ ਯਾਰ ਕਦੇ ਕੋਈ ਗੁਲਾਮੀ ਵੇਲੇ ਅੰਗਰੇਜ਼ਾਂ ਨੇ ਵੀ ਨਹੀਂ ਕੀਤਾ ਜਿੰਨਾ ਇਹ ਸਰਕਾਰ ਕਰਦੀ ਹੈ।
ਸਾਡੇ ਪੁੱਤਾਂ ਦਾ ਖੂਨ ਇੰਨਾ ਸਸਤਾ ਹੋ ਗਿਆ, ਇੱਕ ਕਾਰ ਪਾਰਕ ਕਰਨ ਦੇ ਪਿੱਛੇ ਯਾਰ ਤੁਸੀਂ ਕਤਲ ਕਰ ਦਿੰਦੇ ਹੋ। ਇਹ ਸਰਕਾਰਾਂ ਕਿਉਂ ਨਹੀਂ ਕਤਲ ਦੇ ਸਜ਼ਾ ਜਿਹੜੀ ਉਹਨੂੰ ਸਖਤ ਕਰਦੀਆਂ? ਇੱਕ 302 ਦਾ ਪਰਚਾ ਦਿੰਦੇ ਹੋ, 4 ਸਾਲਾਂ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ ਹੈ, ਮੁੜ ਕੇ ਅਗਲਾ ਅੰਦਰ ਨਹੀਂ ਜਾਂਦਾ। ਕੀ ਯਾਰ ਇਹ ਕਿਸੇ ਦਾ ਘਰ ਦਾ ਬੇੜਾ ਮੂਧਾ ਵੱਜ ਗਿਆ, ਇਹਦੀ ਸਜ਼ਾ ਇੰਨੀ ਹੈ ਵੀ 4 ਸਾਲਾਂ ਚ ਅੱਤਵਾਦੀ ਅੰਦਰ ਬੈਠੇ ਹੱਸਦੇ ਆ। ਮੈਂ ਜਦੋਂ ਕੋਰਟ ਦੇ ਵਿੱਚ ਜਾਂਦਾ, ਸਾਡੀ ਹਾਲਤ ਵੇਖ ਕੇ ਜਦੋਂ ਆਉਂਦੇ ਨੇ ਪੇਸ਼ੀਆਂ ਦੇ ਉੱਤੇ ਹੱਸਦੇ ਆ, ਮੁਸ਼ਕਰੀਆਂ ਮਾਰਦੇ, ਕੂਹਣੀਆਂ ਮਾਰਦੇ ਇੱਕ ਦੂਸਰੇ ਨੂੰ। ਬੜਾ ਔਖਾ ਹੈ ਜਿੰਨਾ ਅਸੀਂ ਹੁਣ ਜਲੀਲ ਹੁੰਦੇ ਹਾਂ ਚਾਰ ਚੁਫੇਰੇ। ਪਰ ਮੈਨੂੰ ਇਸ ਗੱਲ ਦਾ ਉਲਾਂਭਾ ਨਹੀਂ ਪਰਮਾਤਮਾ ਤੇ, ਕਿਉਂਕਿ ਮੈਂ ਬੱਚਾ ਹੀ ਜਲੀਲ ਹੋਣ ਖਾਤਰ ਹੈ। ਮਾੜਾ ਜੀ ਕੋਈ ਗਤੀਵਿਧੀ ਪੋਲੀਟੀਕਲ ਕਰਦੇ ਆ, ਕੋਈ ਹੋਰ ਕਰਦੇ ਆ, ਚਾਰ ਬੰਦੇ ਇਕੱਠੇ ਕਰਦੇ ਆ, ਧੜਾ ਧੜ ਕਮੈਂਟ ਦੇ ਵਿੱਚ ਗਾਲਾਂ, ਜੇ ਉਹ ਜੋ ਬਕਿਆ ਜਾਂਦਾ ਉਹ ਬਕਦੇ ਆ। ਮੈਂ ਕਹਿਣਾ ਮੈਨੂੰ ਕਿਸੇ ਗੱਲ ਦੀ ਕੋਈ ਪਰਵਾਹ ਨਹੀਂ। ਮੈਂ ਜਿੱਦਾਂ ਸੋਚਿਆ ਪੁੱਤ ਦਾ ਇਨਸਾਫ ਦੇਰ ਸਹੀ ਪਰ ਲੈ ਕੇ ਛੱਡੂੰਗਾ, ਕਿਸੇ ਨਾ ਕਿਸੇ ਤਰੀਕੇ ਜਿੱਥੇ ਕਿਤੇ ਵੀ ਦਰ ਤੇ ਜਾ ਕੇ ਅਲਖ ਜਗਾਉਣੀ ਪਈ ਮੈਂ ਜਾਊਂਗਾ। ਔਰ ਤੁਹਾਡਾ ਸਾਥ ਮੈਨੂੰ ਹਰ ਵੇਲੇ ਮਿਲਣਾ ਚਾਹੀਦਾ ਹੈ ਔਰ ਅੱਜ ਤੱਕ ਤੁਸੀਂ ਦਿੱਤਾ ਵੀ ਹੈ। ਮੇਰਾ ਸਿਰ ਹੈ ਜਿਹੜਾ ਤੁਹਾਡੇ ਚਰਨਾਂ 'ਚ ਝੁਕਦਾ ਹੈ। ਤੁਸੀਂ ਦੂਰੋਂ ਨੇੜੋਂ, ਮੇਰਾ ਖਿਆਲ ਇੱਥੇ ਮਹਾਰਾਸ਼ਟਰ ਤੋਂ ਵੀ ਜਵਾਕ ਆਏ ਹੋਏ ਨੇ, ਬਹੁਤ ਵੱਡੀ ਗੱਲ ਹੈ। ਤੁਸੀਂ ਆਪਦੇ ਭਰਾ ਨੂੰ ਇੰਨਾ ਪਿਆਰ ਕਰਦੇ ਹੋ, ਫਿਰ ਵੀ ਪ੍ਰਬੰਧ ਦੇ ਵਿੱਚ ਕੋਈ ਸਾਡੇ ਤੋਂ ਕਮੀ ਪੇਸ਼ੀ ਰਹਿ ਗਈ ਹੋਵੇ ਕਿਸੇ ਗੱਲ ਦੀ, ਕਿਉਂਕਿ ਜਦੋਂ ਇਕੱਠ ਜ਼ਿਆਦਾ ਹੋ ਜਾਂਦਾ ਹੈ ਕਈ ਵਾਰੀ ਮਜਬੂਰੀ ਹੋ ਜਾਂਦੀ ਹੈ, ਤਾਂ ਸਾਨੂੰ ਮਾਫ ਕਰੋ ਉਸ ਗੱਲ ਦੇ ਲਈ। ਅੱਗੇ ਤੋਂ ਅਸੀਂ ਸਾਰੀ ਗੱਲ ਦਾ ਧਿਆਨ ਰੱਖਾਂਗੇ। ਕਿਸੇ ਨੂੰ ਕੋਈ ਗੱਲ ਵੱਧ ਘੱਟ ਕਹਿ ਗਿਆ ਹੋਵਾਂ, ਭਾਵੁਕ ਹੋਇਆ, ਕੋਈ ਸ਼ਬਦ ਇੱਧਰ ਉੱਧਰ ਨਿਕਲ ਜਾਂਦਾ ਜ਼ਬਾਨ ਚੋਂ, ਤਾਂ ਸੰਗਤ ਮਾਫ ਕਰਨ ਯੋਗ ਹੈ। ਤੁਸੀਂ ਸਾਰੇ ਜਿੰਨੇ ਵੀ ਕਦਮ ਕਦਮ ਜਿੱਥੇ ਚੱਲ ਕੇ ਆਏ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਸਰਦਾਰ
ਸਾਰੇ ਆਪਣੇ ਸਮਰਥਕਾਂ ਨੂੰ ਇਕੱਠੇ ਕਰਕੇ ਜਿਸ ਜਿਹੜੇ ਵੀ ਨਾਲ ਮਰਜ਼ੀ ਧੱਕਾ ਹੋਵੇ ਉਹਦੀ ਆਵਾਜ਼ ਬਣਨਾ ਮੇਰਾ
ਬਾਬੂ, 2027 ਚੋਣਾਂ ਦਾ ਲੜਨ ਦਾ ਐਲਾਨ ਕੀਤਾ ਬਾਪੂ ਜੀ, ਕੀ ਕਹਿਣਾ ਚਾਹੁੰਦੇ ਹੋ?
ਬੇਟਾ, ਉਹ ਤਾਂ ਹਾਲੇ ਸਮਾਂ ਪਿਆ, ਪਰ ਐਲਾਨ ਹੈਗਾ ਤੇ ਇਸ ਫੀਲਡ ਦੇ ਵਿੱਚ ਫਿਰਦੇ ਤਾਂ ਯਾਰ ਤੋਂ ਤੇ ਇਲੈਕਸ਼ਨ ਲੜਾਂਗੇ।
ਬਾਪੂ ਜੀ, ਕੀ ਕਾਰਨ ਮੰਨਦੇ ਹੋ ਜਿਹੜਾ ਅੱਡਾ ਇਨਸਾਫ ਨੂੰ ਜਿਹੜੀ ਦੇਰੀ ਹੋ ਰਹੀ ਹੈ, ਕਾਰਨ ਕੀ ਮੰਨਦੇ ਹੋ ਤੁਸੀਂ, ਇਨਸਾਫ ਕਿਉਂ ਨਹੀਂ ਮਿਲ ਰਿਹਾ?
ਕਾਰਨ ਮੰਨਦਾ ਜੀ, ਸਰਕਾਰ, ਕੁਛ ਪੋਲੀਟੀਸ਼ੀਅਨ, ਕੁਛ ਅਫਸਰ ਗੈਂਗਸਟਰਾਂ ਦੇ ਨਾਲ ਰਲੇ ਹੋਏ ਨੇ ਔਰ ਮੋਟੀ ਕਮਾਈ ਕੀਤੀ ਜਾ ਰਹੀ ਹੈ। ਇਹ ਇੱਕ ਬਹੁਤ ਵੱਡਾ ਨੈਕਸਸ ਹੈ, ਉੱਪਰ ਹੱਥ ਨਹੀਂ ਪੈਂਦਾ। ਤੁਸੀਂ ਦੇਖਿਓ ਜਿਵੇਂ ਚਿੱਟੇ ਵਾਲੀ ਕੁੜੀ ਹੈ ਵਿਚਾਰੀ, ਉਹ ਇਕੱਲੀ, ਉਹ ਤੇ ਕਾਹਤੋਂ ਕੈਮਰਾ ਕੱਸਿਆ? ਉਹ ਕਾਂਸਟੇਬਲ ਹੈ। ਜਿਹੜੀਆਂ ਵੱਡੀਆਂ ਮੱਛੀਆਂ ਉਹਨਾਂ ਨੂੰ ਕੋਈ ਹੱਥ ਨਹੀਂ ਪਾਉਂਦਾ। ਇਹ ਗੱਲ ਕਲੀਅਰ ਚਿੱਟੇ ਦਿਨ ਵਰਗੀ ਸਾਫ਼। ਜੇ ਮੈਂ ਤੁਹਾਨੂੰ ਆਪਣੇ ਕੇਸ ਦੇ ਵਿੱਚ ਦੱਸਣਾ ਤਾਂ ਸਾਰਾ ਦਾਲ ਹੀ ਕਾਲੀ ਹੈ। ਤੁਹਾਡੇ ਸਾਹਮਣੇ ਸ਼ਹਿਜ਼ਾਦ ਭੱਟੀ ਬੋਲਿਆ,
ਉਹਨੇ ਕਲੀਅਰ ਕਿਹਾ ਕਿ ਉਹ ਇਹਨਾਂ ਦੇ ਇੱਕ ਦੋਸ਼ੀਆਂ ਦੇ ਵਿੱਚੋਂ ਇੱਕ ਦੋਸ਼ੀ ਮੰਨਿਆ। ਠੀਕ ਹੈ, ਸਾਡੀ ਸਰਕਾਰ ਤਾਂ ਉਹਨੂੰ ਕਹਿੰਦੀ ਉਹ ਤਾਂ ਦੂਜੇ ਮੁਲਕ ਦਾ ਅੱਤਵਾਦੀ ਹੈ, ਪਰ ਮੈਂ ਕਹਿੰਦਾ ਚਲੋ ਫਿਰ ਵੀ ਉਹਦੇ ਚ ਰੱਬ ਵਸਿਆ, ਉਹਨੇ ਸੱਚੀ ਗੱਲ ਲੋਕਾਂ ਦੇ ਸਾਹਮਣੇ ਤੁਹਾਡੇ ਕੋਲ ਤਾਂ ਪਹੁੰਚੀ ਨਹੀਂ ਪਹੁੰਚੀ।
ਜੀ ਬਿਲਕੁਲ।
ਹਥਿਆਰ ਕਿੱਥੋਂ ਆਏ, ਪੈਸਾ ਕਿਵੇਂ ਗਿਆ, ਕਿਹਦੇ ਕੋਲੇ ਗਿਆ, ਕਿਹੜੇ ਵੈਪਨ ਆਏ, ਤਾਂ ਸਰਕਾਰ ਜੇ ਚਾਹੁੰਦੀ ਤਾਂ ਉਸ ਗੱਲ ਤੋਂ ਬਹੁਤ ਕੁਝ ਜਾਂਚ ਕਰਕੇ ਕੱਢਿਆ ਜਾ ਸਕਦਾ, ਪਰੰਤੂ ਗਵਰਨਮੈਂਟ ਕਰੇਗੀ ਨਹੀਂ।
ਬਾਪੂ ਜੀ, ਇੱਕ ਪਿਛਲੇ ਦਿਨ ਇੱਕ ਦਿੱਲੀ ਤੋਂ ਇੱਕ ਗੈਂਗਸਟਰ ਕਾਬੂ ਕੀਤਾ ਗਿਆ ਸੀਗਾ, ਉਹਦੀ ਇੱਕ ਵਾਰੀ ਨਿਊਜ਼ ਆਈ, ਉਸ ਤੋਂ ਬਾਅਦ ਉਹਦਾ ਪਤਾ ਹੀ ਨਹੀਂ ਵੀ ਕਿੱਥੇ ਰੱਖਿਆ ਸਰਕਾਰ ਨੇ, ਕਿੱਧਰ ਗਿਆ ਉਹ ਜੀਵਨ ਜੋਤ।
ਤੁਸੀਂ ਦੇਖੋ, ਮੈਂ ਜਿੰਨੇ ਬੰਦਿਆਂ ਨੂੰ ਨਾਮਜ਼ਦ ਕੀਤਾ, ਬਾਈ ਨੇਮ ਕੀਤਾ।
ਜੀ
ਜਿਹੜਾ ਜੀਵਨ ਜੋਤ ਉੱਥੋਂ ਜਾ ਕੇ ਪੁਲਿਸ ਸਰਕਾਰ ਨੇ ਛੱਡਿਆ, ਉਹਨੂੰ ਅਰੈਸਟ ਕੀਤਾ ਕਿਹੜਾ ਏਅਰਪੋਰਟ ਅਥਾਰਟੀ ਨੇ, ਪਰੰਤੂ ਫਿਰ ਵੀ ਛੱਡਤਾ, ਜਦ ਕਿ ਉਹਦਾ FIR ਦੇ ਵਿੱਚ ਨਾਂ ਹੈ।
ਜੀ ਜੀ ਜੀ
ਉਹਨੂੰ ਕਦੋਂ ਇਹਨਾਂ ਨੇ ਦੋਸ਼ ਮੁਕਤ ਕਰਤਾ, ਕਦੋਂ ਉਹਦੀ LOC ਹਟਾਤੀ, 24 ਘੰਟੇ ਤੇ ਬਾਹਰ ਕੱਢਤਾ।
ਜੀ
ਮਤਲਬ ਗਵਰਨਮੈਂਟ ਸਿੱਧੇ ਤੌਰ ਦੇ ਉੱਤੇ, ਖਾਸ ਕਰਕੇ ਜਿਹੜੀ ਪੰਜਾਬ ਸਰਕਾਰ ਹੈ, ਸਿੱਧੇ ਤੌਰ ਤੇ ਦਖਲਅੰਦਾਜ਼ੀ ਕਰ ਰਹੀ ਹੈ।
ਜੀ। ਚਲ ਜੀ ਬਾਪੂ ਜੀ, ਇੱਕ ਚੜ੍ਹਾਈ ਤਾਂ ਮੰਨਦੇ ਹਾਂ, ਤੇ ਹੋਰ ਕੀ ਕਾਰਨ ਹਜੇ ਤੱਕ ਤੁਹਾਨੂੰ ਪਤਾ ਲੱਗਿਆ ਵੀ ਤਿੰਨਾਂ ਸਾਲਾਂ ਦੇ ਕਾਰਨ ਕੀ ਨਿਕਲਿਆ? ਚਲੋ ਚੜ੍ਹਾਈ ਤਾਂ ਆਪਾਂ ਮੰਨਦੇ ਹਾਂ, ਹੋਰ ਕੀ ਕਾਰਨ ਮੂਹਰੇ ਨਿਕਲ ਕੇ ਸਾਹਮਣੇ ਆਇਆ?
ਕਾਰਨ ਤਾਂ ਜੀ ਦੇਖੋ ਕਈ ਨੇ। ਹੁਣ ਮੈਂ ਇਹਦਾ ਕੇਸ ਜਿਹੜਾ ਅਦਾਲਤ ਦੇ ਵਿੱਚ ਬੜੀ ਨਾਜ਼ੁਕ ਮੋੜ ਤੇ, ਮੈਂ ਬਹੁਤੀਆਂ ਗੱਲਾਂ ਤੁਹਾਨੂੰ ਨਹੀਂ ਦੱਸ ਸਕਦਾ, ਇਹ ਅੰਦਰਲੀਆਂ ਗੱਲਾਂ ਹੁੰਦੀਆਂ ਨੇ।
ਨਹੀਂ ਕਰ ਸਕਦੇ ਜੀ।
ਥੋੜਾ ਜਿਹਾ ਸਮਾਂ ਦਿਓ, ਮੈਂ ਜਦ ਆਪਾਂ ਦੁਬਾਰਾ ਕਿਤੇ ਅਗਲੀ ਬਰਸੀ ਦੇ।